ਮਜੀਠੀਆ ਦੀ ਗ੍ਰਿਫਤਾਰੀ ਤੋਂ ਇੱਕ ਪਾਸੇ ਅਕਾਲੀ ਦਲ ਭੜਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਨੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ ਤੇ ਮੰਤਰੀ ਕਟਾਰੂਚੱਕ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਇਤਿਹਾਸ ਵਜੋਂ ਇਹ ਦਿਨ ਜਾਣਿਆ ਜਾਵੇਗਾ ਤੇ ਵੱਡੇ ਮਗਰਮੱਛ ਨੂੰ ਜਿਹੜਾ ਕਿ ਹੱਥ ਪੈ ਚੁੱਕਾ ਹੈ। ਤੇ ਲੋਕ ਸਵਾਲ ਕਰਦੇ ਸੀ ਕਿ ਤੁਸੀਂ ਨਸ਼ਾ ਵੇਚਣ ਵਾਲੇ ਵੱਡੇ ਮਗਰਮੱਛਾਂ ਨੂੰ ਕਿਉਂ ਨਹੀਂ ਫੜਦੇ, ਤੇ ਜਿਸ ਨੂੰ ਲੈ ਕੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅੱਜ ਵੱਡੇ ਮਗਰਮੱਛ ਫੜ ਲਏ ਨੇ ਤੇ ਬਿਕਰਮ ਮਜੀਠੀਆ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਅੱਜ ਆਪ ਸਰਕਾਰ ਨਜ਼ਰ ਆ ਰਹੀ ਹੈ ਤੇ ਜਿਸ ਦੇ ਤਹਿਤ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕਹਿਣਾ ਮੰਤਰੀ ਕਟਾਰੂਚੱਕ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਅਕਾਲੀ ਦਲ ਦਾ ਵੱਡਾ ਆਗੂ ਹੈ, ਸਾਬਕਾ ਮੰਤਰੀ ਹੈ, ਉਹਦੇ ਉੱਪਰ ਅੱਜ ਵਿਜੀਲੈਂਸ ਨੇ ਜਿਹੜੀ ਕਾਰਵਾਈ ਕੀਤੀ ਹੈ ਰੇਡ ਦੇ ਰੂਪ ਦੇ ਵਿੱਚ, ਔਰ ਉਸ ਕਾਰਵਾਈ ਤੋਂ ਬਾਅਦ ਜਿਹੜਾ ਬਾਹਰ ਆਇਆ ਕਿ ਕਈ ਤਰ੍ਹਾਂ ਦੇ ਉੱਥੇ ਮੈਟਰ ਮਿਲੇ ਆ, ਚਾਹੇ ਉਹ ਮੋਬਾਈਲਾਂ ਦੇ ਰੂਪ 'ਚ ਹੋਵੇ, ਚਾਹੇ ਉਹ ਆਈਪੈਡ ਦੇ ਰੂਪ 'ਚ ਹੋਵੇ, ਡਾਇਰੀਆਂ ਦੇ ਰੂਪ 'ਚ ਹੋਵੇ, ਉਹ ਜਿਹੜਾ ਆ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਸੋ ਮੈਂ ਮੋਟੇ ਤੌਰ ਤੇ ਗੱਲ ਕਹਿਣਾ ਚਾਹਨਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ 16,000 ਦੇ ਕਰੀਬ ਪਹਿਲੋਂ ਜਿਹੜੇ ਨਸ਼ਾ ਤਸਕਰ ਨੇ ਉਹ ਫੜ ਕੇ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ FIR ਕਰਕੇ ਜੇਲ੍ਹਾਂ 'ਚ ਸੁੱਟੇ ਆ। ਸੋ ਮੋਟੇ ਤੌਰ ਤੇ ਜਿਹੜੀ ਇੱਕ ਗੱਲ ਮੈਂ ਸਾਂਝੀ ਕਰਨਾ ਚਾਹੁੰਦਾ ਉਹ ਇਹ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਚਾਹੇ ਕਿਸੇ ਵੀ ਲੈਵਲ ਤੇ ਕੋਈ ਬੰਦਾ ਛੋਟਾ ਹੋਵੇ, ਵੱਡਾ ਹੋਵੇ, ਉਹਦੇ ਖਿਲਾਫ ਕਾਰਵਾਈ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਰਾਜਨੀਤਿਕ ਇੱਛਾ ਸ਼ਕਤੀ ਦਾ ਪ੍ਰਗਟਾਵਾ ਕੀਤਾ, ਜਿਸ ਪ੍ਰਗਟਾਵੇ ਦੀ ਲੋਕ ਉਮੀਦ ਕਰਦੇ ਸਨ, ਜਿਸ ਐਕਸ਼ਨ ਦੀ ਪੰਜਾਬ ਦੇ ਲੋਕ ਆਸ ਕਰਦੇ ਸਨ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਇਹ ਇਤਿਹਾਸ ਦੇ ਅੰਦਰ ਰੋਸ਼ਨ ਦਿਨ ਦੇ ਰੂਪ ਦੇ ਵਿੱਚ ਲਿਖਿਆ ਜਾਊਗਾ, ਯਾਦ ਕੀਤਾ ਜਾਇਆ ਕਰੂਗਾ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇੱਕ ਵੱਡਾ ਰਾਜਨੀਤਿਕ ਦਲੇਰਾਨਾ ਫੈਸਲਾ ਕੀਤਾ ਕਿ ਡਰੱਗਸ ਦੇ ਉਸ ਕਾਰੋਬਾਰ ਦੇ ਜਿਹੜੇ ਵੱਡੇ ਮਗਰਮੱਛ ਨੇ ਅੱਜ ਉਹਨਾਂ ਨੂੰ ਹੱਥ ਪਾਇਆ। ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਡਰੱਗਸ ਦੇ ਮਾਮਲੇ ਤੇ ਕੋਈ ਵੀ ਹੋਵੇ, ਚਾਹੇ ਇਸ ਸਾਈਡ ਦਾ ਹੋਵੇ, ਇਸ ਸਾਈਡ ਦਾ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਇਹ ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਨੇ। ਸੋ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ, ਪੰਜਾਬ ਦੇ ਅੰਦਰ ਅਕਾਲੀ ਬੀਜੇਪੀ ਦੀ ਸਰਕਾਰ ਦੇ ਦੌਰਾਨ ਜਿਹੜਾ 10 ਸਾਲ ਦਾ ਸਮਾਂ, ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ। ਇਹਨਾਂ ਦੇ ਮੰਤਰੀ ਇਸ ਮਾਮਲੇ 'ਚ ਇਨਵੋਲਵ ਰਹੇ ਨੇ, ਸਰਕਾਰੀ ਗੱਡੀਆਂ 'ਚ ਨਸ਼ਾ ਆਉਂਦਾ ਜਾਂਦਾ ਰਿਹਾ, ਜਿੱਥੇ ਪੰਜਾਬ ਦੇ ਬੱਚੇ ਬੱਚੇ ਦੇ ਮਨ ਤੇ ਸਵਾਲ ਸੀਗਾ ਤੇ ਉਹਦੇ ਉੱਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ।